ਓ ਮੇਰੇ ਪੁੱਤਾ ਓਏ, ਓ ਮਾਂ ਦਿਆ ਸੋਹਣਿਆ, ਓ ਮਾਂ ਨੂੰ ਜੱਫੀ ਪਾ ਲਾ ਘੁੱਟ ਕੇ, ਓ ਮਾਂ ਕਲੇਜੇ ਨਾਲ ਲਾ ਲੈ ਪੁੱਤਾ, ਓ ਮਾਂ ਦਿਆ ਸ਼ੇਰਿਆ ਜਵਾਨਾ, ਮਾਂ ਦਿਆ ਸ਼ੇਰਾ ਓਏ, ਓ ਮਾਂ ਦਿਆ ਸ਼ੇਰ ਪੁੱਤਾ, ਓ ਮਾਂ ਦਿਆ ਸ਼ੇਰਾ ਓਏ, ਓ ਮਾਂ ਦਿਆ ਸ਼ੇਰਾ ਓਏ, ਓ ਮਾਂ ਦਿਆ ਸ਼ੇਰ ਪੁੱਤਾ, ਓ ਮੈਨੂੰ ਵੀ ਨਾਲ ਲੈ ਜਾਓ, ਓ ਮੈਨੂੰ ਵੀ ਨਾਲ।
ਭਰਤੀ
ਹਾਂਜੀ, ਬਲਿੰਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ।
ਜੀ।
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉੱਥੇ ਕੋਈ ਛੇ ਕੁ ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ ਪੰਦਰਾਂ ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ। ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
ਨਿਊਜ਼ੀਲੈਂਡ ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਟਨ ਰਹਿੰਦਾ, ਬਲਿੰਟਨ।
ਤੇ
ਹਾਂਜੀ। ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ ਨੂੰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ, ਚਲੋ
ਮੰਗ ਤੇ ਕੀ ਹੈ ਕੋਈ
ਕਹਿਣਾ
ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ।
ਤੇ ਆ ਗਿਆ ਸੀ, ਵੇਖ ਲਿਆ ਪੁੱਤ
ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਨੀ ਬਚਿਆ।
ਨਹੀਂ, ਬੇਟਾ ਇੱਕ ਛੋਟਾ ਉਹ ਕੈਨੇਡਾ ਵਾ।
ਓਏ
ਬੇਟੀ ਵੀ ਹੈਗੀ?
ਬੇਟੀ ਚਾਰ ਸਾਲ ਦੀ ਉਹਦੀ।
ਓ ਬੇਟੀ ਚਾਰ ਸਾਲ
ਹਾਂਜੀ।
ਮੈਰਿਜ ਮੈਰਿਜ
ਦੀ।
ਮੈਰਿਜ।
ਹਾਂਜੀ, ਮੈਰਜ ਆ ਮੇਰੀ ਧੀ ਆ, ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ।
ਨੀ ਮੇਰੇ ਰੱਬਾ, ਓ ਮੇਰੀ ਧੀਏ,
ਪਤਾ ਨਹੀਂ ਧੀ ਕਹੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਓ ਸਾਨੂੰ ਸਜ਼ਾ ਮਿਲਿਆ ਦੇ,
ਉਹ ਮੇਰੀ ਇਹ ਧੀਏ, ਉਹ ਨਾ ਕਰ।
ਓ ਕਿੱਦਾਂ ਦੇਖੀਏ।
ਓ ਮੇਰਾ ਗੁਰਚਰਨ ਸਿੰਘ, ਓ ਮੇਰਾ ਸੋਹਣਾ ਪੁੱਤ ਸੀ, ਓ ਮੇਰਾ ਸੋਹਣਾ ਗੁਰਚਰਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਗੁਰ ਅਮ ਗੁਰਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦੇ ਬੇਟਾ ਹੈ। ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ, ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਅ, ਕੁਝ ਦਿਨ ਪਹਿਲੇ ਜਿਹੜਾ ਛੱਬੀ ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਐਕਸੀਡੈਂਟ ਗੱਡੀ ਤੇ ਹੋਇਆ ਸੀਗਾ ਕਿ ਜਾਂ ਫਿਰ
ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ 'ਚ, ਉਹ ਵਿੱਚ ਕਿਸੇ ਨਾਲ ਟਕਰਾ ਗਈ ਗੱਡੀ, ਹੈ ਨਾ। ਤੇ ਅੱਜ ਜਿਹੜੀ ਆ ਅ, ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ ਦਸ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ। ਇਹ ਜਿਹੜੀ ਆ ਪਿੰਡ ਵਾਸਤੇ, ਪਰਿਵਾਰ ਵਾਸਤੇ, ਸਾਡੇ ਲਈ ਇਹ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ, ਜਿਹੜੀ ਕਿ ਨਾ ਭੁੱਲਣ ਵਾਲੀ ਹੈ, ਕਿਉਂਕਿ ਬਹੁਤ ਯੰਗ ਅਵਸਥਾ ਔਰ ਬਹੁਤ ਜਵਾਨ ਹੀ ਹੁੰਦਾ, ਸਾਢੇ ਛੇ ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ। ਔਰ ਪਿੱਛੇ ਉਹਨਾਂ ਦੀ ਇੱਕ ਚਾਰ ਸਾਲ ਦੀ ਬੱਚੀ ਹੈ, ਮੈਰਿਡ ਹੀ ਹੈ ਨਾ। ਆਹ ਛੋਟੀ ਜਿਹੀ ਬੱਚੀ ਆ ਦੇਖੋ ਨਾ, ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਕੀ ਹੋ ਰਿਹਾ ਹੈ ਨਾ ਵੀ ਇਹ ਹਨਾ। ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਨਾ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ, ਅਸੀਂ ਆਪਾਂ ਪਰਿਵਾਰ ਦੇ ਨਾਲ ਆ, ਉਦੋਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਹਾਂ, ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉਦੋਂ ਦਾ ਡੁੱਬਾ ਪਿਆ ਵਾ। ਸੋ ਅਸੀਂ ਇਹੀ ਕਿ ਇੱਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ, ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨਾ। ਇਹ ਬਹੁਤ ਵੱਡਾ ਦੁੱਖ ਹੈ।